ਭਾਜੀ, ਕੀ ਨਾਂ ਜੀ ਆਪਣਾ?
ਰਮਨ ਹੈ ਭਾਜੀ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਆ?
ਖਲਵਾੜਾ ਪਿੰਡ ਹੈ ਜੀ।
ਕੀ ਮਾਮਲਾ ਕੀ ਜਿਹੜਾ ਤੁਹਾਡੇ ਇੱਕ ਸੱਟਾਂ ਵਗੈਰਾ ਲੱਗੀਆਂ?
ਮਾਮਲਾ ਭਾਜੀ ਕੁਛ ਨਹੀਂ, ਬਸ ਪੈਸਿਆਂ ਦੇ ਲੈਣ ਦੇਣ ਨੂੰ ਪੈਸੇ ਸੀਗੇ, ਉਹਦੀ ਗੱਲਬਾਤ ਕਰਦੇ ਸੀਗੇ ਅਤੇ ਫਾਦਰ ਸਾਹਿਬ ਵੀ ਸੀਗੇ ਮੇਰੇ ਅਤੇ ਉਹ ਜ਼ਿਆਦਾ ਹਾਈਪਰ ਹੋ ਗਏ ਥੋੜ੍ਹੇ ਜਿਹੇ, ਮੈਂ ਵੀ ਅੱਗੇ ਥੋੜ੍ਹਾ ਹਾਈਪਰ ਹੋ ਗਿਆ ਅਤੇ ਉਹਨਾਂ ਨੇ ਹਮਲਾ ਕੀਤਾ ਜੀ ਚਾਕੂ ਦੇ ਨਾਲ।
ਹੂੰ ਹੂੰ ਕੀ ਨਾਮ ਆ ਡੈਡੀ ਦਾ?
ਭੁਪਿੰਦਰ ਪਾਲ ਹੈ ਜੀ।
ਤੇ ਉਹਨਾਂ ਨੇ ਤੁਹਾਡੇ ਤੇ ਹਮਲਾ ਕਰ ਦਿੱਤਾ?
ਹਾਂਜੀ।
ਕਾਰਨ ਕੀ ਹਮਲਾ ਕਰਨ ਦਾ?
ਕਾਰਨ ਉਹੀ ਪੈਸਿਆਂ ਦੀ ਲੈਣ ਦੇਣ ਦੀ ਗੱਲ ਕਰਦੇ ਸੀਗੇ ਅਤੇ ਤੇ
ਹੂੰ ਨਹੀਂ, ਕਾਹਦੇ ਪੈਸੇ ਸੀਗੇ?
ਪੈਸੇ ਮੈਂ ਬਾਹਰ ਗਿਆ ਸੀਗਾ, ਉਹਦੀ ਪੁੱਛਦਾ ਸੀਗਾ ਜੀ ਤਾਂ ਕਤਰ ਦੇ ਵਿੱਚ ਸੀਗਾ ਜੀ।
ਕਿਹੜੀ ਜਗ੍ਹਾ ਗਏ ਸੀ ਬਾਹਰ? ਅੱਛਾ ਜੀ, ਤੇ ਆਏ ਕਦੋਂ ਤੁਸੀਂ ਬਾਹਰੋਂ?
ਮੈਨੂੰ ਹੋ ਗਿਆ ਭਾਜੀ ਸਾਲ ਕੁ ਹੋ ਗਿਆ ਜੀ।
ਤੇ ਪੈਸੇ ਦਾ ਤੁਸੀਂ ਹੁਣ ਪੁੱਛਿਆ ਉਹਨਾਂ ਨੂੰ?
ਹਾਂਜੀ, ਨਹੀਂ ਪੁੱਛਦਾ ਪਹਿਲਾਂ ਦਾ ਹੀ ਸੀਗਾ ਵੀ ਇੱਦਾਂ ਹੀ ਲਾਰਾ ਲਾਉਂਦੇ ਸੀਗੇ ਉਦੋਂ, ਅੱਜ ਕਰਦਾ, ਕੱਲ੍ਹ ਕਰਦਾ, ਮਹੀਨੇ ਤੱਕ ਕਰਦਾ ਇੱਦਾਂ ਹੀ।
ਪੈਸੇ ਦਾ ਕਿੰਨੇ ਕੁ ਪੈਸੇ ਸੀਗੇ?
ਪੈਸੇ ਭਾਜੀ ਪੰਜ ਕੁ ਲੱਖ ਸੀਗਾ ਜੀ।
ਤੇ ਕੀ ਪੁੱਛਿਆ ਤੁਸੀਂ ਮੁੜ ਕੇ ਆ ਕੇ ਘਰਦਿਆਂ ਨੂੰ?
ਘਰਦਿਆਂ ਨੂੰ ਮੈਂ ਉਹੀ ਕਹਿੰਦਾ ਸੀਗਾ ਵੀ ਮੇਰੇ ਪੈਸੇ ਦੇ ਦਿਓ, ਮੈਂ ਹੋਰ ਪਾਸੇ ਦੇਖਾਂ ਨਾ, ਬਸ ਉਹੀ ਸੀਗੀ ਗੱਲਬਾਤ, ਹੋਰ ਨਹੀਂ।
ਤੇ ਦਿੱਤੇ ਨਹੀਂ ਪੈਸੇ ਫਿਰ?
ਨਹੀਂ ਭਾਜੀ। ਉਹੀ
ਕੀ ਕਹਿੰਦੇ ਕਿ ਪੈਸੇ ਕਿੱਥੇ ਲੱਗੇ ਪੈਸੇ?
ਪੈਸੇ ਭਾਜੀ ਇੱਦਾਂ ਹੀ ਬਸ, ਅਸੀਂ ਹੈਗੇ ਭਾਜੀ ਮਾਤੜ ਸਾਥੀ, ਉਹ ਇੱਦਾਂ ਹੀ ਗਾਹਾਂ ਲੋਕਾਂ ਨੂੰ ਘਰੋਂ ਦੁਕਾਨ 'ਤੇ ਲਾ ਦਿੱਤੇ, ਉਹਨਾਂ ਨੇ ਦੁਕਾਨ ਪਾਈ ਹੈ, ਵਿਆਜੂ ਦੇਈ ਜਾਂਦੇ ਤਾਂ ਪਿੰਡ ਹੀ ਇੱਦਾਂ ਹੀ ਬੰਦੇ ਦਾ ਪਤਾ ਲੱਗਦਾ ਜੀ।
ਹਾਂ। ਕਾਹਦੀ ਦੁਕਾਨ ਪਾਈ?
ਉਹਨਾਂ ਨੇ ਪਾਈ ਹੈ, ਫਾਸਟ ਫੂਡ ਦੀ ਹੈ, ਪਿੰਡ ਹੀ ਖਲਵਾੜੀ ਜੀ।
ਅੱਛਾ ਜੀ।
ਹਾਂਜੀ।
ਤੇ ਅੱਜ ਕੀ ਗੱਲਬਾਤ ਹੋਈ ਜਿਹੜੀ ਤੁਹਾਡੇ ਚਾਕੂ ਮਾਰਨੇ ਪੈ ਗਏ ਜਿਹੜੇ?
ਗੱਲਬਾਤ ਭਾਜੀ ਮੈਂ ਉਹੀ ਪੁੱਛਿਆ ਵੀ ਮੈਨੂੰ ਤੁਸੀਂ ਇੰਨੇ ਟਾਈਮ ਦੇ ਲਾਰੇ ਲਾਈ ਜਾਂਦੇ ਵੀ ਮੇਰੇ ਪੈਸੇ ਦੇ ਦਿਓ, ਅਤੇ ਮੈਨੂੰ ਕਿਹਾ ਵੀ ਮੈਂ ਨਹੀਂ ਦੇਣੇ, ਵੀ ਤੂੰ ਕਰ ਲੈ ਕੀ ਕਰਨਾ।
ਹਾਂ। ਅੱਛਾ ਜੀ, ਫਿਰ?
ਠੀਕ ਹੈ, ਇੱਦਾਂ ਹੀ ਬਸ ਹਾਈਪਰ ਹੋ ਗਏ, ਮੈਂ ਵੀ ਥੋੜ੍ਹਾ ਜਿਹਾ ਹੋਇਆ ਅਤੇ ਮੇਰੇ 'ਤੇ ਹਮਲਾ ਕਰ ਦਿੱਤਾ ਜੀ।
ਕਿਹੜਾ ਹਥਿਆਰ ਨਾਲ ਕੀਤਾ ਹਮਲਾ ਭਾਈ?
ਚਾਕੂ ਸੀਗਾ ਉਹਨਾਂ ਦੇ ਕੋਲ ਜੀ।
ਚਾਕੂ ਕਿਹੜਾ, ਜਿਹੜਾ ਘਰ ਹੁੰਦਾ ਜਿਹੜਾ ਯੂਜ਼ ਕਰਦੇ ਆਪਾਂ?
ਨਹੀਂ, ਜਿਹੜਾ ਉਹ ਕਟਿੰਗ ਕਰਨ ਵਾਲਾ ਹੁੰਦਾ।
ਅੱਛਾ, ਉਹ ਕਿੱਥੋਂ ਲੈ ਕੇ ਆਏ ਚਾਕੂ, ਬਾਹਰੋਂ ਜਾਂ ਘਰ ਹੀ ਪਿਆ ਸੀ?
ਹਾਂਜੀ। ਨਹੀਂ, ਦੁਕਾਨ ਦੁਕਾਨ 'ਤੇ ਸੀਗੇ ਜੀ।
ਅੱਛਾ, ਫਾਸਟ ਫੂਡ ਦੀ ਦੁਕਾਨ ਆ ਤੁਹਾਡੀ?
ਹਾਂਜੀ, ਉਹਨਾਂ ਦੀ, ਹਾਂਜੀ ਉਹਨਾਂ ਨੇ ਭਾਈ
ਅੱਛਾ, ਦੁਕਾਨ ਤੇ ਮਾਰਿਆ ਕਿ ਘਰੇ ਮਾਰੇ ਤੁਹਾਡੇ ਤੇ?
ਕੋਈ ਕੈਮਰੇ ਲੱਗੇ ਦੁਕਾਨ ਤੇ ਭਾਜੀ?
ਦੁਕਾਨ 'ਤੇ ਜੀ। ਨਹੀਂ ਭਾਜੀ।
ਤੇ ਹੁਣ ਤੁਸੀਂ ਕਾਰਵਾਈ ਕਰਾ ਰਹੇ ਆਪਣੀ?
ਕਾਰਵਾਈ ਭਾਜੀ ਕਰਦੇ ਪਏ ਆ ਜੀ, ਗੱਲ ਉਹਨਾਂ ਨੂੰ ਕਿਹਾ ਹੈ ਜੀ ਡਾਕਟਰ ਸਾਹਿਬ ਨੂੰ।
ਹਾਂ, ਨਹੀਂ, ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ ਹੁਣ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਜੀ, ਉਹਨਾਂ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੀ। ਹੋਰ ਹੁਣ ਕੀ ਕਰਨਾ, ਮੈਂ ਮੈਂ ਤੇ ਬਹੁਤ ਥੱਕ ਗਿਆ ਕਹਿ ਕਹਿ ਕੇ।
ਪੁਲਿਸ ਸ਼ਿਕਾਇਤ ਦਿੱਤੀ ਭਾਜੀ ਤੁਸੀਂ ਜਾਂ ਜੇ ਕਿੱਦਾਂ?
ਸ਼ਿਕਾਇਤ ਭਾਜੀ ਕਰਨੀ ਹੈ ਜੀ।
ਤੇ ਸੱਟਾਂ ਕਿੱਥੇ ਕਿੱਥੇ ਲੱਗੀਆਂ ਆਪਣੀਆਂ?
ਸੱਟਾਂ ਭਾਜੀ ਆ ਪਿੱਛੇ ਲੱਗੀ ਹੈ, ਢੂਈ 'ਤੇ ਲੱਗਾ ਚਾਕੂ, ਬਾਂਹ 'ਤੇ ਲੱਗਾ ਜੀ।
ਇਹ ਇਕੱਲੇ ਤੁਹਾਡੇ ਫਾਦਰ ਇਕੱਲੇ ਤੁਹਾਡੇ ਫਾਦਰ ਨੇ ਮਾਰਿਆ ਜਾਂ ਕੋਈ ਹੋਰ ਸੀ ਉਹਨਾਂ ਦੇ ਨਾਲ?
ਨਹੀਂ, ਫਾਦਰ ਹੀ ਇਕੱਲੇ ਫਾਦਰ ਹੀ ਸੀਗੇ, ਹੋਰ ਨਹੀਂ ਕੋਈ ਸੀਗਾ ਜੀ।
ਤੇ ਤੁਹਾਨੂੰ ਲੈ ਕੇ ਕੌਣ ਆਇਆ ਸਿਵਲ ਹਸਪੀਟਲ?
ਮੈਂ ਭੱਜ ਭੱਜਿਆ ਜੀ ਉੱਥੋਂ, ਭੱਜ ਕੇ ਮੋਟਰਸਾਈਕਲ 'ਤੇ ਆਇਆ ਜੀ।
ਤੇ ਕਿਹੜੇ ਪਿੰਡ ਦੇ ਆ ਤੁਸੀਂ?
ਖਲਵਾੜਾ।
ਕੀ ਨਾਮ ਆ ਫਾਦਰ ਦਾ?
ਭੁਪਿੰਦਰਪਾਲ ਹੈ ਜੀ।
ਭਾਜੀ, ਕੀ ਨਾਂ ਜੀ ਆਪਣਾ?
ਰਮਨ ਹੈ ਭਾਜੀ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਆ?
ਖਲਵਾੜਾ ਪਿੰਡ ਹੈ ਜੀ।
ਕੀ ਮਾਮਲਾ ਕੀ ਜਿਹੜਾ ਤੁਹਾਡੇ ਇੱਕ ਸੱਟਾਂ ਵਗੈਰਾ ਲੱਗੀਆਂ?
ਮਾਮਲਾ ਭਾਜੀ ਕੁਛ ਨਹੀਂ, ਬਸ ਪੈਸਿਆਂ ਦੇ ਲੈਣ ਦੇਣ ਨੂੰ ਪੈਸੇ ਸੀਗੇ, ਉਹਦੀ ਗੱਲਬਾਤ ਕਰਦੇ ਸੀਗੇ ਅਤੇ ਫਾਦਰ ਸਾਹਿਬ ਵੀ ਸੀਗੇ ਮੇਰੇ ਤੇ ਉਹ ਜ਼ਿਆਦਾ ਹਾਈਪਰ ਹੋ ਗਏ ਥੋੜ੍ਹੇ ਜਿਹੇ, ਮੈਂ ਵੀ ਅੱਗੇ ਥੋੜ੍ਹਾ ਹਾਈਪਰ ਹੋ ਗਿਆ ਤੇ ਉਹਨਾਂ ਨੇ ਹਮਲਾ ਕੀਤਾ ਜੀ ਚਾਕੂ ਦੇ ਨਾਲ।
ਹੂੰ ਹੂੰ। ਕੀ ਨਾਮ ਆ ਡੈਡੀ ਦਾ?
ਭੁਪਿੰਦਰਪਾਲ ਹੈ ਜੀ।
ਤੇ ਉਹਨਾਂ ਨੇ ਤੁਹਾਡੇ ਤੇ ਹਮਲਾ ਕਰ ਦਿੱਤਾ?
ਹਾਂਜੀ।
ਕਾਰਨ ਕੀ ਹਮਲਾ ਕਰਨ ਦਾ?
ਕਾਰਨ ਉਹੀ ਪੈਸਿਆਂ ਦੀ ਲੈਣ ਦੇਣ ਦੀ ਗੱਲ ਕਰਦੇ ਸੀਗੇ ਤੇ ਤੇ
ਹੂੰ। ਨਹੀਂ, ਕਾਹਦੇ ਪੈਸੇ ਸੀਗੇ?
ਪੈਸੇ ਮੈਂ ਬਾਹਰ ਗਿਆ ਸੀਗਾ, ਉਹਦੀ ਪੁੱਛਦਾ ਸੀਗਾ ਜੀ ਤਾਂ ਕਤਰ ਦੇ ਵਿੱਚ ਸੀਗਾ ਜੀ।
ਕਿਹੜੀ ਜਗ੍ਹਾ ਗਏ ਸੀ ਬਾਹਰ? ਅੱਛਾ ਜੀ, ਤੇ ਆਏ ਕਦੋਂ ਤੁਸੀਂ ਬਾਹਰੋਂ?
ਮੈਨੂੰ ਹੋ ਗਿਆ ਭਾਜੀ ਸਾਲ ਕੁ ਹੋ ਗਿਆ ਜੀ।
ਤੇ ਪੈਸੇ ਦਾ ਤੁਸੀਂ ਹੁਣ ਪੁੱਛਿਆ ਉਹਨਾਂ ਨੂੰ?
ਹਾਂਜੀ, ਨਹੀਂ ਪੁੱਛਦਾ ਪਹਿਲਾਂ ਦਾ ਹੀ ਸੀਗਾ ਵੀ ਇੱਦਾਂ ਹੀ ਲਾਰਾ ਲਾਉਂਦੇ ਸੀਗੇ ਉਹ, ਅੱਜ ਕਰਦਾ, ਕੱਲ੍ਹ ਕਰਦਾ, ਮਹੀਨੇ ਤੱਕ ਕਰਦਾ, ਇੱਦਾਂ ਹੀ।
ਪੈਸੇ ਦਾ ਕਿੰਨੇ ਕੁ ਪੈਸੇ ਸੀਗੇ?
ਪੈਸੇ ਭਾਜੀ ਪੰਜ ਕੁ ਲੱਖ ਸੀਗਾ ਜੀ।
ਤੇ ਕੀ ਪੁੱਛਿਆ ਤੁਸੀਂ ਮੁੜ ਕੇ ਆ ਕੇ ਘਰਦਿਆਂ ਨੂੰ?
ਘਰਦਿਆਂ ਨੂੰ ਮੈਂ ਉਹੀ ਕਹਿੰਦਾ ਸੀਗਾ ਵੀ ਮੇਰੇ ਪੈਸੇ ਦੇ ਦੇ, ਮੈਂ ਹੋਰ ਪਾਸੇ ਦੇਖਾਂ ਨਾ, ਬਸ ਉਹੀ ਸੀਗੀ ਗੱਲਬਾਤ, ਹੋਰ ਨਹੀਂ।
ਤੇ ਦਿੱਤੇ ਨਹੀਂ ਪੈਸੇ ਫਿਰ?
ਨਹੀਂ ਭਾਜੀ। ਉਹੀ
ਕੀ ਕਹਿੰਦੇ ਕਿ ਪੈਸੇ ਕਿੱਥੇ ਲੱਗੇ ਪੈਸੇ?
ਪੈਸੇ ਭਾਜੀ ਇੱਦਾਂ ਹੀ ਬਸ, ਅਸੀਂ ਹੈਗੇ ਭਾਜੀ ਮਾਤੜ ਸਾਥੀ, ਉਹ ਇੱਦਾਂ ਹੀ ਗਾਹਾਂ ਲੋਕਾਂ ਨੂੰ ਘਰੋਂ ਦੁਕਾਨ ਤੇ ਲਾ ਦਿੱਤੇ, ਉਹਨਾਂ ਨੇ ਦੁਕਾਨ ਪਾਈ ਹੈ, ਵਿਆਜੂ ਦੇਈ ਜਾਂਦੇ ਤਾਂ ਪਿੰਡ ਹੀ ਇੱਦਾਂ ਹੀ ਬੰਦੇ ਦਾ ਪਤਾ ਲੱਗਦਾ ਜੀ।
ਹਾਂ। ਕਾਹਦੀ ਦੁਕਾਨ ਪਾਈ?
ਉਹਨਾਂ ਨੇ ਪਾਈ ਹੈ, ਫਾਸਟ ਫੂਡ ਦੀ ਹੈ, ਪਿੰਡ ਹੀ ਖਲਵਾੜੀ ਜੀ।
ਅੱਛਾ ਜੀ।
ਹਾਂਜੀ।
ਤੇ ਅੱਜ ਕੀ ਗੱਲਬਾਤ ਹੋਈ ਜਿਹੜੀ ਤੁਹਾਡੇ ਚਾਕੂ ਮਾਰਨੇ ਪੈ ਗਏ ਜਿਹੜੇ?
ਗੱਲਬਾਤ ਭਾਜੀ ਮੈਂ ਉਹੀ ਪੁੱਛਿਆ ਵੀ ਮੈਨੂੰ ਤੁਸੀਂ ਇੰਨੇ ਟਾਈਮ ਦੇ ਲਾਰੇ ਲਾਈ ਜਾਂਦੇ ਵੀ ਮੇਰੇ ਪੈਸੇ ਦੇ ਦਿਓ, ਤੇ ਮੈਨੂੰ ਕਿਹਾ ਵੀ ਮੈਂ ਨਹੀਂ ਦੇਣੇ, ਵੀ ਤੂੰ ਕਰ ਲੈ ਕੀ ਕਰਨਾ।
ਹਾਂ। ਅੱਛਾ ਜੀ, ਫਿਰ?
ਠੀਕ ਹੈ, ਇੱਦਾਂ ਹੀ ਬਸ ਹਾਈਪਰ ਹੋ ਗਏ, ਮੈਂ ਵੀ ਥੋੜ੍ਹਾ ਜਿਹਾ ਹੋਇਆ ਤੇ ਮੇਰੇ ਤੇ ਹਮਲਾ ਕਰ ਦਿੱਤਾ ਜੀ।
ਕਿਹੜਾ ਹਥਿਆਰ ਨਾਲ ਕੀਤਾ ਹਮਲਾ ਭਾਈ?
ਚਾਕੂ ਸੀਗਾ ਉਹਨਾਂ ਦੇ ਕੋਲ ਜੀ।
ਚਾਕੂ ਕਿਹੜਾ, ਜਿਹੜਾ ਘਰ ਹੁੰਦਾ ਜਿਹੜਾ ਯੂਜ਼ ਕਰਦੇ ਆਪਾਂ?
ਨਹੀਂ, ਜਿਹੜਾ ਉਹ ਕਟਿੰਗ ਕਰਨ ਵਾਲਾ ਹੁੰਦਾ।
ਅੱਛਾ, ਉਹ ਕਿੱਥੋਂ ਲੈ ਕੇ ਆਏ ਚਾਕੂ, ਬਾਹਰੋਂ ਜਾਂ ਘਰ ਹੀ ਪਿਆ ਸੀ?
ਹਾਂਜੀ। ਨਹੀਂ, ਦੁਕਾਨ ਦੁਕਾਨ ਤੇ ਸੀਗੇ ਜੀ।
ਅੱਛਾ, ਫਾਸਟ ਫੂਡ ਦੀ ਦੁਕਾਨ ਆ ਤੁਹਾਡੀ?
ਹਾਂਜੀ, ਉਹਨਾਂ ਦੀ, ਹਾਂਜੀ, ਉਹਨਾਂ ਨੇ ਭਾਈ
ਅੱਛਾ, ਦੁਕਾਨ ਤੇ ਮਾਰਿਆ ਕਿ ਘਰੇ ਮਾਰੇ ਤੁਹਾਡੇ ਤੇ?
ਕੋਈ ਕੈਮਰੇ ਲੱਗੇ ਦੁਕਾਨ ਤੇ ਭਾਜੀ?
ਦੁਕਾਨ ਤੇ ਜੀ। ਨਹੀਂ ਭਾਜੀ।
ਤੇ ਹੁਣ ਤੁਸੀਂ ਕਾਰਵਾਈ ਕਰਾ ਰਹੇ ਆਪਣੀ?
ਕਾਰਵਾਈ ਭਾਜੀ ਕਰਦੇ ਪਏ ਆ ਜੀ, ਗੱਲ ਉਹਨਾਂ ਨੂੰ ਕਿਹਾ ਹੈ ਜੀ ਡਾਕਟਰ ਸਾਹਿਬ ਨੂੰ।
ਹਾਂ, ਨਹੀਂ, ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ ਹੁਣ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਜੀ, ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੀ। ਹੋਰ ਹੁਣ ਕੀ ਕਰਨਾ, ਮੈਂ ਮੈਂ ਤੇ ਬਹੁਤ ਥੱਕ ਗਿਆ ਕਹਿ ਕਹਿ ਕੇ।
ਪੁਲਿਸ ਸ਼ਿਕਾਇਤ ਦਿੱਤੀ ਭਾਜੀ ਤੁਸੀਂ ਜਾਂ ਜੇ ਕਿੱਦਾਂ?
ਸ਼ਿਕਾਇਤ ਭਾਜੀ ਕਰਨੀ ਹੈ ਜੀ।
ਤੇ ਸੱਟਾਂ ਕਿੱਥੇ ਕਿੱਥੇ ਲੱਗੀਆਂ ਆਪਣੀਆਂ?
ਸੱਟਾਂ ਭਾਜੀ ਆ ਪਿੱਛੇ ਲੱਗੀ ਹੈ, ਢੂਈ ਤੇ ਲੱਗਾ ਚਾਕੂ, ਬਾਂਹ ਤੇ ਲੱਗਾ ਜੀ।
ਇਹ ਇਕੱਲੇ ਤੁਹਾਡੇ ਫਾਦਰ ਇਕੱਲੇ ਤੁਹਾਡੇ ਫਾਦਰ ਨੇ ਮਾਰਿਆ ਜਾਂ ਕੋਈ ਹੋਰ ਸੀ ਉਹਨਾਂ ਦੇ ਨਾਲ?
ਨਹੀਂ, ਫਾਦਰ ਹੀ ਇਕੱਲੇ ਫਾਦਰ ਹੀ ਸੀਗੇ, ਹੋਰ ਨਹੀਂ ਕੋਈ ਸੀਗਾ ਜੀ।
ਤੇ ਤੁਹਾਨੂੰ ਲੈ ਕੇ ਕੌਣ ਆਇਆ ਸਿਵਲ ਹਸਪੀਟਲ?
ਮੈਂ ਭੱਜ ਭੱਜਿਆ ਜੀ ਉੱਥੋਂ, ਭੱਜ ਕੇ ਮੋਟਰਸਾਈਕਲ ਤੇ ਆਇਆ ਜੀ।
ਤੇ ਕਿਹੜੇ ਪਿੰਡ ਦੇ ਆ ਤੁਸੀਂ?
ਤਲਵਾੜਾ।
ਕੀ ਨਾਮ ਆ ਫਾਦਰ ਦਾ?
ਭੁਪਿੰਦਰਪਾਲ ਹੈ ਜੀ।